ਹਾਂਜੀ, ਕੀ ਹਾਲ ਚਾਲ ਮੇਰੇ ਸਾਰੇ ਭਰਾਵਾਂ ਦਾ? ਹੋਰ ਘਰ ਪਰਿਵਾਰ, ਜਾਨਵਰ ਸਾਰਿਆਂ ਦੇ ਸੈੱਟ ਨੇ? ਤੇ 2-3 ਦਿਨ ਹੋ ਗਏ ਬਈ ਆਪਣੇ ਤੋਂ ਵਲੌਗ ਨਹੀਂ ਪਿਆ ਗਾ, ਤੇ ਬਈ ਕੰਮਾਂ ਕਾਰਾਂ ਬਿਜੀ ਸੀਗੇ, ਇਸ ਕਰਕੇ ਵਲੌਗ ਨਹੀਂ ਪਿਆ। ਤੇ ਅੱਜ ਆਪਾਂ ਛਤਰੀ ਦਾ ਕੱਪੜਾ ਸਿਉਂਤਾ ਤੇ ਮੈਂ ਕਿਹਾ ਚੱਲ ਬਾਈਆਂ ਨੂੰ ਸ਼ੌਂਕ ਕਰਾ ਦਈਏ, ਵਿਖਾ ਦਈਏ ਕੱਪੜਾ ਕਿਵੇਂ ਲੱਗਾ ਬਈ, comment ਕਰਕੇ ਜ਼ਰੂਰ ਦੱਸਣਾ। ਆਪਾਂ ਵਿਖਾਉਣੇ ਤੁਹਾਨੂੰ ਛਤਰੀ ਦਾ ਕੱਪੜਾ। ਆਹ ਸਿਉਂਤਾ ਬਈ ਕੱਪੜਾ ਆਪਾਂ, ਆਹ ਫੋਲਡ ਵਾਲੀ ਛਤਰੀ ਆ, ਆਹ ਕੱਪੜਾ ਸਿਉਂਤਾ ਆਪਾਂ, ਦੋ ਡੋਰਾਂ ਲਾ ਤੀਆਂ। ਦੱਸਿਓ ਬਈ ਕਿਵੇਂ ਲੱਗਾ। ਇਹ ਆਪਾਂ ਇੱਥੇ ਆਹ ਨਿੱਕੀ ਮੰਜੀ ਲਾ ਦਿੰਨੇ ਆਪਾਂ, ਇਹ ਤੇ ਬੱਚੇ ਬੁੱਚੇ ਬਹਾ ਦਿਆ ਕਰਾਂਗੇ, ਜਿਹੜੇ ਨਹੀਂ ਉੱਡਣ ਵਾਲੇ, ਜਿਹੜੇ ਛੋਟੇ ਹੁੰਦੇ ਆ ਬੱਚੇ, ਇਹ ਤੇ ਬਹਾ ਦਿਆ ਕਰਾਂਗੇ ਤੇ ਆਈਂ ਹੱਥ ਨਾਲ ਲਾਹ ਲਿਆ ਕਰਾਂਗੇ। ਆਪਾਂ ਵੱਡੀ ਛਤਰੀ ਤੇ ਨਹੀਂ ਲਾਉਂਦੇ, ਟਾਂਗੀ ਛੋਟੀ ਆ ਇਹ, ਨਿੱਕੀ ਆ। ਇੱਥੇ ਲਾ ਦਿਆ ਕਰਾਂਗੇ, ਇੱਥੇ ਹੱਥ ਨਾਲ ਬੱਚੇ ਬਹਾ ਦਿਆ ਕਰਾਂਗੇ ਤੇ ਐਂ ਲਾਹ ਲਿਆ ਕਰਾਂਗੇ ਬਈ। ਇੱਥੇ ਲਾਤਾ ਆਪਾਂ। ਬਾਕੀ ਇਹ ਛਤਰੀਆਂ ਲੱਗੀਆਂ ਹੋਈਆਂ ਹੀ ਆ, ਬੱਚੇ ਬਹਾਏ ਵੇ ਆ। ਕੁਝ ਬੱਚੇ ਆ ਬੈਠੇ, ਹਜੇ ਲੱਗਣ ਵਾਲੇ ਆ। ਤੇ ਆਹ ਵੱਡੇ ਕਬੂਤਰ ਆਪਾਂ ਕੱਢਿਆ ਸੀਗੇ ਕਬੂਤਰ ਅੱਜ, ਦੋ ਤਿੰਨ ਆਪਾਂ ਕਬੂਤਰ ਕੱਢੇ ਸੀਗੇ ਤੇ ਸਿੱਧੇ ਆਏ, ਪਰ ਬਹਾਏ ਬਹੁਤ ਮੁਸ਼ਕਲ ਨਾਲ। ਤੁਹਾਨੂੰ ਵਿਖਾਉਣੇ ਕਰਾਉਣੇ ਸ਼ੌਂਕ ਆ। ਇੱਕ ਤਾਂ ਆਹ ਕਬੂਤਰ ਕੱਢਿਆ ਸੀਗਾ ਆਪਾਂ। ਇਹ ਆਪਣਾ ਬਿੱਲੀ ਵਾਲੇ ਤਿੱਸਰ ਉੱਡਿਆ ਸੀ, ਬੱਚਾ ਸੀ, ਚੀਕਦਾ ਸੀਗਾ ਤੇ ਤਿੱਸਰ ਉੱਡਿਆ ਸੀ, ਹੁਣ ਸਾਫ਼ ਹੋ ਗਿਆ ਇਹ। ਤੇ ਅੱਜ ਇੱਕ ਤਾਂ ਇਹ ਕੱਢਿਆ, ਇੱਕ ਕਬੂਤਰ ਆਹ ਕੱਢਿਆ ਆਪਾਂ। ਉਹਦਾ ਬੱਚਾ ਹੀ ਉੱਡਿਆ ਸੀਗਾ, ਜਮਾਂ ਚੀਕਦਾ ਹੀ ਸੀਗਾ। ਤੇ 15 ਕੁ ਦਿਨ ਹੋਏ ਸੀ ਚੋਗਾ ਹਟਿਆਂ ਤੋਂ, ਤੇ ਆਪਾਂ ਹੀ ਛੱਡਤਾ ਸੀ ਬੱਚਾ, ਬਦਾਮ ਬਦੂਮ ਨਹੀਂ ਖਾਧੇ ਸੀਗੇ ਉਹਨੇ। ਇੱਕ ਆਪਾਂ ਆਹ ਕਬੂਤਰ ਕੱਢਿਆ ਅੱਜ। ਸਿੱਧੇ ਬਹਾਏ ਆਪਾਂ, ਬਹਾਏ ਮੁਸ਼ਕਿਲ ਨਾਲ ਹੀ ਆ। ਇੱਕ ਤੁਹਾਨੂੰ ਕਬੂਤਰ ਵਿਖਾਉਣੇ, ਦੱਸੋ ਇਹ ਕਿਹੜੀ ਨਸਲ ਆ। ਉੱਡਦਾ ਚੰਗਾ ਸੀਗਾ ਤੇ ਆਪਾਂ ਬੱਚਿਆਂ ਵਾਸਤੇ ਰੋਕ ਲਿਆ। ਵੇਖੋ ਬਈ, ਦੱਸੋਗੇ ਬਾਈ ਕਿਹੜੀ ਨਸਲ ਆ? ਸ਼ਾਹ ਅੱਖਾਂ, ਕਾਲੀ ਝੁੰਝ ਐ ਇਹਦੀ ਜਮਾਂਦਰੂ ਹੀ। ਇਹ ਆਪਾਂ ਤੁਹਾਨੂੰ ਜਾਲੀ ਛੱਡ ਕੇ ਵਿਖਾਉਣੇ ਆ ਤਾਂ ਕਰਾਉਣੇ ਸ਼ੌਂਕ। ਕਮੈਂਟਾਂ 'ਚ ਜ਼ਰੂਰ ਦੱਸੋ ਕਿਹੜੀ ਨਸਲ ਆ ਬਾਈ, ਕਿਸੇ ਵੀਰ ਨੂੰ ਪਤਾ ਤਾਂ। ਵੇਖੋ ਬਈ, ਖੜਨੀ ਖੁੜਨੀ ਕਰੋ ਚੈੱਕ। ਇਹ ਆਪਣੇ ਸ਼ਾਹ ਅੱਖਾਂ ਨਹੀਂ ਕੱਢਿਆ ਤੇ ਕਾਲੀ ਝੁੰਝ ਕੱਢੀ ਬਈ ਜਮਾਂਦਰੂ ਇਹਦੀ। ਚਿੱਟਾ ਸੀਗਾ ਪਹਿਲਾਂ ਬੱਚਾ ਹੁੰਦਾ ਵੀ ਤੇ ਸਾਫ਼ ਹੋ ਕੇ ਚਿੱਟਾ ਗਿਆ, ਚੰਗਾ ਅੱਡਿਆ ਤੇ ਆਪਾਂ ਬੱਚਿਆਂ ਵਾਸਤੇ ਰੋਕ ਲਿਆ ਇਹ। ਇਹਨਾਂ ਬਾਹਲੀਆਂ ਕਾਲੀਆਂ ਅੱਖਾਂ ਨਹੀਂ ਆ, ਹਰੀਆਂ ਜਿਹੀਆਂ। ਦੇਖੋ ਬਈ। ਇੱਕ ਆਪਾਂ ਕਬੂਤਰੀ ਕੱਢੀ ਅੱਜ, ਉਹ ਵੀ ਵਿਖਾਉਣੇ ਤੁਹਾਨੂੰ, ਇੱਥੇ ਲਿਆ ਕੇ ਛੱਡਦੇ ਆਂ ਜਾਲ 'ਚ ਆਪਾਂ। ਇੱਕ ਆਪਾਂ ਆਹ ਕਬੂਤਰੀ ਕੱਢੀ ਅੱਜ। ਇਹ ਪਹਿਲਾਂ ਵੀ ਉੱਡਦੀ ਹੁੰਦੀ ਸੀ ਆਪਣੇ ਕੋਲੇ ਤੇ ਇਹ ਨਾ ਝਾੜ ਜੇ ਪੈ ਗਈ ਸੀਗੀ ਤੇ ਹੁਣ ਆਪਾਂ ਦੂਹਰੀ ਯਾਰ ਫੇਰ ਕੱਢ ਲਈ ਆ। ਹੁਣ ਸਾਫ਼ ਹੋ ਗਈ ਹੈ, ਪੱਟਤੀ ਸੀ ਆਪਾਂ ਪਹਿਲਾਂ ਹੀ ਤੇ ਹੁਣ ਹੋ ਗਈ ਹੈ ਸਾਫ਼। ਕਰੋ ਚੈੱਕ ਇਹ ਬਈ। ਇੱਕ ਆਪਣਾ ਆਹ ਪੱਠਾ ਸਾਫ਼ ਹੁੰਦਾ ਜਾਂਦਾ, ਬਸ ਥੋੜ੍ਹੇ ਥੋੜ੍ਹੇ ਖੰਭ ਰਹਿ ਗਏ ਆ। ਤੇ ਆਹ ਆਪਣਾ ਬੱਚਾ ਬਈ ਐਤਕੀਂ ਵਾਲਾ, ਕਰੋ ਚੈੱਕ ਬਈ। ਤੇ ਇੱਕ ਆਪਣਾ ਉਹ ਬੈਠਾ, ਇਹ ਵੀ ਬੱਚਾ ਕੱਢਣ ਵਾਲਾ ਤੇ ਵੇਖੋ ਮਾੜਾ ਜਿਹਾ। ਇੱਕ ਆਪਣੀ ਆਹ ਕਬੂਤਰੀ ਕੱਢਣ ਵਾਲੀ ਸਾਫ਼ ਹੋਈ ਆ ਹੋਣੀ। ਇਹ ਸ਼ਾਹ ਅੱਖੀ ਕਬੂਤਰੀ ਆ, ਇਹ ਵੀ ਕਰੋ ਚੈੱਕ। ਬਸ ਕਬੂਤਰਾਂ ਆਥਣ ਦਾ ਟਾਈਮ ਹੋ ਗਿਆ, ਆਪਾਂ ਛੱਡ ਦਿੰਨੇ ਆਂ ਖੁੱਡੇ 'ਚ। ਆਹ ਬੱਚਾ ਵੀ ਤਸਰ ਉੱਡਿਆ ਸੀ ਆਪਣਾ ਬਿੱਲੇ ਵਾਲੇ। ਚੀ ਚੀ ਕਰਦਾ ਸੀ, ਚੀਕਦਾ ਹੀ ਸੀ ਹਜੇ।
ਬਸ ਆਪਾਂ ਬਾਹਲੀ ਗੱਲ ਤਾਂ ਛਤਰੀ ਵਿਖਾਉਣੀ ਸੀ ਆਪਾਂ ਤੁਹਾਨੂੰ, ਤੇ ਹੁਣ ਤਾਂ ਬਸ ਸ਼ਾਮ ਦਾ ਟਾਈਮ ਹੋਇਆ ਪਿਆ। ਬਸ ਬਈ ਆਪਾਂ ਮੇਨ ਤਾਂ ਛਤਰੀ ਵਿਖਾਉਣੀ ਸੀਗੀ, ਤੇ ਛਤਰੀ ਕਿਵੇਂ ਲੱਗੀ ਕਮੈਂਟਾਂ ਜ਼ਰੂਰ ਦੱਸਿਓ। ਤੇ ਬਾਕੀ ਆਪਾਂ ਕੱਲ੍ਹ ਨੂੰ ਆਪਾਂ ਵੱਡੇ ਕਬੂਤਰ ਵਿਖਾਵਾਂਗੇ ਆਪਣੇ ਸ਼ਾਹ ਅੱਖੇ। ਤੇ ਚੈਨਲ ਨੂੰ ਕਰ ਲਓ ਸਬਸਕ੍ਰਾਈਬ ਬਾਈ, ਜਿਹਨੇ ਨਹੀਂ ਕੀਤਾਗਾ। ਬਸ ਧੰਨਵਾਦ ਬਈ, ਆਪਾਂ ਕੱਲ੍ਹ ਨੂੰ ਵਿਖਾਵਾਂਗੇ ਵੱਡੇ ਕਬੂਤਰ। ਠੀਕ ਹੈ ਜੀ।